ਵਿਆਹ ਸਮਾਗਮ ਦੌਰਾਨ ਵਕੀਲ ਨੂੰ ਲੈ ਕੇ ਪੁੱਜੀ ਲੜਕੀ ਨੇ ਕੀਤਾ ਹੰਗਾਮਾ। jalandhar ਦੇ ਲਾਲ ਸਿਨੇਮਾ ਨੇੜੇ ਇੱਕ ਹੋਟਲ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਵਿਆਹ ਸਮਾਗਮ ਦੌਰਾਨ ਇੱਕ ਲੜਕੀ ਆਪਣੇ ਵਕੀਲ ਨੂੰ ਲੈ ਕੇ ਪਹੁੰਚ ਗਈ, ਜਿਸ ਨੇ ਕਿ ਵਿਆਹ ਕਰਵਾਉਣ ਆਏ ਲਾੜੇ ਨੂੰ ਆਪਣਾ ਪਤੀ ਦੱਸਦੇ ਹੋਏ ਉਸ ਉੱਪਰ ਦੂਸਰਾ ਵਿਆਹ ਕਰਵਾਉਣ ਦੇ ਦੋਸ਼ ਲਗਾਏ। ਇਸ ਸੰਬੰਧੀ ਵਿਆਹ ਕਰਵਾਉਣ ਆਏ ਲਾੜੇ ਨੂੰ ਆਪਣਾ ਪਤੀ ਕਹਿਣ ਵਾਲੀ ਲੜਕੀ ਨੇ ਆਪਣੇ ਵਿਆਹ ਦੀਆਂ ਫੋਟੋਆਂ ਅਤੇ ਹੋਰ ਸਬੂਤ ਦਿਖਾਉਂਦਿਆਂ ਦੱਸਿਆ ਕਿ ਉਹਨਾਂ ਨੇ ਹਿਮਾਚਲ ਪ੍ਰਦੇਸ਼ ਦੇ ਧਾਰਮਿਕ ਅਸਥਾਨ ਵਿਖੇ ਸਿਰਫ ਜੈਮਾਲਾ ਕੀਤੀ ਸੀ ਤੇ ਉਕਤ ਲੜਕੇ ਨੇ ਉਸ ਦੇ ਸਿੰਦੂਰ ਵੀ ਭਰਿਆ ਸੀ, ਪਰੰਤੂ ਉਹ ਵਿਆਹ ਦਾ ਪੰਜੀਕਰਨ ਨਹੀਂ ਕਰਵਾ ਸਕੇ ਤੇ ਨਾ ਹੀ ਉਹਨਾਂ ਨੇ ਅਦਾਲਤ ਵਿੱਚ ਵਿਆਹ ਨੂੰ ਰਜਿਸਟਰ ਕਰਵਾਇਆ ਤੇ ਹੁਣ ਲੜਕਾ ਦੂਸਰਾ ਵਿਆਹ ਕਰਵਾਉਣ ਜਾ ਰਿਹਾ ਹੈ।
ਕੋਈ ਐਗਰੀਮੈਂਟ ਨਹੀਂ ਹੋਈ ਵੀ ਮੇਰਾ ਰੋਕਾ ਹੋਇਆ ਸੀਗਾ। ਉਹ ਮੈਂ ਕੰਪਲੇਂਟ 'ਚ ਵੀ ਮੈਂਸ਼ਨ ਕੀਤਾ ਕਿ ਮੇਰਾ ਰੋਕਾ ਹੋਇਆ ਸੀਗਾ, ਪਰ ਜ- ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਆਲਰੇਡੀ ਮੈਰਿਡ ਹੈਗੀ ਆ ਪੇਪਰਾਂ 'ਚ, ਠੀਕ ਹੈ ਨਾ, ਤੇ ਮੈਂ ਇਸ ਮੈਂ ਵਿਆਹ ਨਹੀਂ ਕਰਾ ਸਕਦੀ। ਮੁੰਡੇ ਨੂੰ ਮੈਂ ਅਲੱਗ ਤੋਂ ਵੀ ਦੱਸਿਆ, ਫਿਰ ਜਦੋਂ ਗੱਲ ਖਿਲਰ ਗਈ ਮੈਂ ਤੇ ਘਰਦਿਆਂ ਨੂੰ ਵੀ ਦੱਸਿਆ। ਇਸ ਲਈ ਉਹ ਰੋਕਾ ਤੋੜਤਾ ਹੋਇਆ ਕਾਫੀ ਟਾਈਮ ਤੋਂ।
ਕਿੰਨੀ ਦੇਰ ਹੋ ਗਈ ਉਹਨਾਂ
ਹੋਣ ਤੋਂ ਬਾਅਦ ਮੈਂ ਹਫਤਾ ਵੀ ਨਹੀਂ ਰਹੀ ਹੋਣੀ ਤੇ ਮੈਂ ਉਹਨੂੰ ਦੱਸਤਾ ਕਿ ਮੇਰਾ ਰੋਕਾ ਟੁੱਟ ਗਿਆ ਹੋਇਆ। ਅਲੱਗ-ਅਲੱਗ ਤਰ੍ਹਾਂ ਦੇ ਮੁੰਡੇ,
ਹਾਂ, ਮੁੰਡਿਆਂ ਦੇ ਨਾਲ ਤੁਹਾਡੀ ਫੋਟੋਆਂ ਹੈਗੀਆਂ।
ਅਲੱਗ-ਅਲੱਗ ਮੁੰਡੇ ਤਰ੍ਹਾਂ ਦੇ।
ਹਾਂਜੀ।
ਉਹ ਫੋਟੋ ਤਾਂ ਮੇਰੇ ਇਹਦੇ ਫਰੈਂਡਸ ਨਾਲ ਵੀ ਹੈਗੀਆਂ। ਇਹਦਾ ਫਰੈਂਡ ਇੱਥੇ ਇਕਬਾਲ ਹੈ, ਸਾਹਿਲ ਹੈ, ਵਿਸ਼ੂ ਹੈ, ਉਹਨਾਂ ਨਾਲ ਵੀ ਹੈਗੀਆਂ। ਇਹਦਾ ਮੈਂ ਜੇ ਮੇਰੇ ਫਰੈਂਡਸ ਹੈ ਤਾਂ ਮਤਲਬ ਇਹ ਨਹੀਂ ਕਿ ਮੈਂ ਗਲਤ ਹਾਂ। ਜੇ ਮੈਂ ਸਾਰਿਆਂ ਨਾਲ ਗਲਤ ਹਾਂ, ਮੈਂ ਸਾਰਿਆਂ ਤੇ ਕੇਸ ਕਰਾਂ, ਇੱਥੇ ਕਿਉਂ ਕਰਾਂ? ਜਿਹੜਾ ਮੈਨੂੰ ਗਲਤ ਲੱਗੇਗਾ ਮੈਂ ਤੇ ਉੱਤੇ ਕਰਨਾ।
ਅੰਮ੍ਰਿਤ ਰਾਜ ਕੌਰ ਐਡਵੋਕੇਟ, ਗੁਰਦਾਸਪੁਰ ਗੁਰਦਾਸਪੁਰ ਕੋਰਟ ਤੋਂ ਹਾਂ ਮੈਂ। ਇਹ ਮੇਰੀ ਫਰੈਂਡਸ ਵੀ ਹੈ ਤੇ ਕਲਾਇੰਟਸ ਵੀ ਆ। ਤੇ ਸਰ, ਇੱਕ ਐਕਚੁਅਲੀ ਉਹਨਾਂ ਦੀ ਮੈਰਿਜ ਨੂੰ ਕਾਫੀ ਟਾਈਮ ਹੋ ਗਿਆ, ਇਹਨਾਂ ਨੇ ਮੰਦਿਰ 'ਚ ਮੈਰਿਜ ਕੀਤੀ ਸੀਗੀ ਤੇ ਹੁਣ ਉਹ ਮੁੰਡਾ ਇੱਕ ਹੋਰ ਮੈਰਿਜ ਕਰਵਾਉਂਦਾ ਪਿਆ ਆ ਤੇ ਉਹਨੇ ਮੁੰਡੇ ਨੇ ਸੈਕਸ਼ਨ ਨੌਂ ਦਾ ਇਹਨਾਂ ਤੇ ਦਿੱਤਾ ਵੀ ਹੋਇਆ ਸੀ ਕਿ ਮੇਰੇ ਨਾਲ ਘਰ ਆ ਕੇ ਆਪਣਾ ਘਰ ਵਸਾ ਲੈ, ਤੇ ਹੁਣ ਉਹ ਇਦਾਂ ਦੂਜੀ ਮੈਰਿਜ ਕਰਵਾ ਨਹੀਂ ਸਕਦਾ ਬਿਨਾਂ ਡਾਈਵੋਰਸ ਦੇ, ਕਿਉਂਕਿ ਹਿੰਦੂ ਮੈਰਿਜ ਐਕਟ 'ਚ ਇਹ ਨਹੀਂ ਹੈਗਾ ਲਿਖਿਆ ਕਿਤੇ ਵੀ ਕਿ ਇਹ ਦੂਜੀ ਮੈਰਿਜ ਕਰਵਾ ਸਕਦਾ। ਅਗਰ ਇਹ ਮੁਸਲਿਮ ਆ ਤੇ ਫਿਰ ਕਰਵਾ ਸਕਦਾ ਹੈ, ਹਿੰਦੂ ਐਕਟ 'ਚ ਨਹੀਂ ਕਰਵਾ ਸਕਦਾ। ਤੇ ਇਹੋ ਹੀ ਆ ਹੁਣ ਕਿ ਇਹਨੂੰ ਇਨਸਾਫ ਹੀ ਮਿਲਣਾ ਚਾਹੀਦਾ ਹੈ। ਹਾਂ, ਬਿਲਕੁਲ ਪ੍ਰੂਫ ਸਾਰੇ ਹੈਗੇ ਆ ਸਾਡੇ ਕੋਲ, ਕਿਉਂਕਿ ਪ੍ਰੂਫ ਹੈਗੇ ਆ। ਸੈਕਸ਼ਨ ਨੌਂ ਦਾ ਇੱਦਾਂ ਕੋਈ ਕਿਸੇ ਤੇ ਨਹੀਂ ਕਰ ਸਕਦਾ। ਅਗਰ ਉਹਨਾਂ ਨਾਲ ਮੈਰਿਜ ਹੋਈ ਆ, ਘਰ ਵਸਾਉਣ ਬਾਰੇ ਉਹਨਾਂ ਨੂੰ ਨਹੀਂ ਅਸੀਂ ਕਹਿ ਸਕਦੇ, ਕਿਸੇ ਹੋਰ ਨੂੰ ਤਾਂ ਨਹੀਂ ਨਾ ਕਹਿ ਸਕਦੇ। ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਆ। ਇਹ ਮੈਰਿਜ ਨੂੰ ਮੰਨਿਆ ਤਾਂ ਨਹੀਂ ਜਾਊਗਾ, ਠੀਕ ਆ। ਇੱਕ ਕੁੜੀ ਦੀ ਤਾਂ ਲਾਈਫ ਖਰਾਬ ਹੋਈ ਹੋਈ ਆ, ਦੂਜੀ ਦੀ ਨਹੀਂ ਹੋ ਸਕਦੀ ਨਾ। ਇਹ ਤਾਂ ਹੁਣ ਕੁੜੀ ਦੀ ਫੈਮਿਲੀ ਨੂੰ ਵੀ ਚਾਹੀਦਾ ਆ ਕਿ ਨਾਲ ਕੋਆਪਰੇਟ ਕਰਨ।
ਉਧਰ ਵਿਆਹ ਕਰਵਾਉਣ ਆਏ ਲਾੜੇ ਨੇ ਦੱਸਿਆ ਕਿ ਉਕਤ ਲੜਕੀ ਨਾਲ ਉਸ ਦੀ ਪਿਛਲੇ ਚਾਰ ਸਾਲਾਂ ਤੋਂ ਸਿਰਫ ਦੋਸਤੀ ਸੀ ਤੇ ਲੜਕੀ ਵੱਲੋਂ ਜੋ ਵੀ ਦੋਸ਼ ਲਗਾਏ ਜਾ ਰਹੇ ਹਨ, ਉਹ ਬੇਬੁਨਿਆਦ ਹਨ।
ਮਾਮਲਾ ਭਾਜੀ, ਉਹ ਕੁੜੀ ਐਲੀਗੇਸ਼ਨ ਇਹ ਲਾ ਰਹੀ ਆ ਕਿ ਮੇਰਾ ਮੁੰਡੇ ਨਾਲ ਵਿਆਹ ਪਹਿਲਾਂ ਹੋਇਆ ਵਾ। ਚਾਰ ਨੰਬਰ ਚੌਂਕੀ 'ਚ ਇਹਨੇ ਮੇਰੇ 'ਤੇ ਕੇਸ ਲਾਇਆ, ਕਹਿੰਦੀ ਮੇਰਾ ਵਿਆਹ ਕਰਾਓ। ਫਿਰ ਉਹ ਕਾਹਦਾ ਕੇਸ ਲਾਇਆ ਇਹਨੇ ਕਿ ਮੇਰਾ ਵਿਆਹ ਕਰਾਓ? ਮੀਨਸ ਕਿ ਵਿਆਹ ਨਹੀਂ ਹੋਇਆ, ਇਸ ਲਈ ਲਾਇਆ ਉਹਨੇ, ਠੀਕ ਆ। ਫਿਰ ਉਹ ਕੇਸ ਟਰਾਂਸਫਰ ਹੋਇਆ ਏਸੀਪੀ ਚੱਡੇ ਕੋਲ, ਉੱਥੇ ਤਰੀਕ ਰੱਖਤੀ ਜੀ ਉਹਨਾਂ ਨੇ ਕਿ ਤੁਹਾਡਾ ਇਸ ਤਰੀਕ ਨੂੰ ਜੀ ਵਿਆਹ ਹੋ ਜਾਊਗਾ, ਠੀਕ ਆ ਜੀ। ਜੋ ਵੀ ਆ ਉਹਨਾਂ ਨੇ ਕੀਤਾ ਕਿ ਇਸ ਤਰੀਕ ਨੂੰ ਤੁਹਾਡਾ ਵਿਆਹ। ਅਸੀਂ ਪਹੁੰਚੇ ਰਹੇ ਜਿੱਦਾਂ ਵੀ ਆ। ਇਹ ਕੁੜੀ ਫੇਰ ਉੱਥੇ ਵਿਆਹ ਤੋਂ ਮੁੱਕਰ ਕੇ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ, ਇਹ ਮੈਂ ਜ਼ਿੰਦਗੀ ਖਰਾਬ ਕਰਨੀ ਆ, ਏਸੀਪੀ ਚੱਡਾ। ਉਸ ਤੋਂ ਬਾਅਦ ਕੇਸ ਕੇਸ ਟਰਾਂਸਫਰ ਹੋਇਆ ਆਪਣੇ ਮਨਦੀਪ ਸਿੰਘ ਜੀ ਕੋ, ਠੀਕ ਆ, ਆਪਣੇ ਉਹਨਾਂ ਨੇ ਕੋ ਵੀ ਇਹ ਇੱਦਾਂ ਹੀ ਮੁੱਕਰੀ, ਉੱਥੋਂ ਭੱਜ ਗਈ ਜੀ ਇਹ।
ਕੁੜੀ ਦਾ ਆਰੋਪ ਹੈ ਵੀ ਮੇਰੇ ਕੋਲ ਕੁਝ ਫੋਟੋਆਂ ਨਿਊਡ ਕੁਛ ਹੈ ਇਹੋ ਜਿਹੀ ਹੈ।
ਹਾਂਜੀ ਭਾਜੀ, ਦੇਖੋ ਮੇਰੀ ਗੱਲ ਸੁਣੋ, ਰਿਲੇਸ਼ਨ ਤਾਂ ਸਾਰਿਆਂ ਦੇ ਹੁੰਦੇ ਆ, ਠੀਕ ਆ, ਰਿਲੇਸ਼ਨ ਤਾਂ ਸਾਰਿਆਂ ਦੇ ਹੁੰਦੇ ਆ। ਪਹਿਲਾਂ ਮਤਲਬ ਕਿ ਫਰੈਂਡ ਸੀਗੀ ਮੇਰੀ ਉਹ, ਠੀਕ ਨਹੀਂ, ਮਤਲਬ ਕਿ ਵਿਆਹ ਵਾਲਾ ਇੱਦਾਂ ਦਾ ਕੋਈ ਚੱਕਰ ਨਹੀਂ ਸੀਗਾ ਸਾਡਾ, ਵਿਆਹ ਵਾਲਾ ਕੋਈ ਚੱਕਰ ਨਹੀਂ ਸੀਗਾ ਸਾਡੇ।
ਕੀ ਕੁੜੀ ਨੇ ਵੀ ਅੰਗੇਜਮੈਂਟ ਕਰਾਈ ਹੋਈ ਕੁਛ ਏਦਾਂ ਦਾ?
ਹਾਂਜੀ ਭਾਜੀ, ਕੁੜੀ ਨੇ ਅੰਗੇਜਮੈਂਟ ਕਰਾਈ ਜੀ, ਮੁੰਡੇ ਦਾ ਨਾਂ ਆਦਿ ਆ ਜੀ, ਜਿੰਨਾ ਇਹਦੀ ਅੰਗੇਜਮੈਂਟ ਹੋਈ ਆ। ਕੰਪਲੇਂਟ ਹੀ ਦੇਣੀ ਆ ਮੇਰੇ, ਉਹਨੇ ਇੱਥੇ ਆ ਕੇ ਹੰਗਾਮਾ ਕੀਤਾ, ਦੇਖੋ ਆਹ ਮੇਰੇ ਨਿਸ਼ਾਨ ਮਾਰੇ, ਨਹੁੰ ਮਾਰੇ ਮੇਰੇ ਜੀ ਉਹਨੇ, ਠੀਕ ਆ ਜੀ। ਉਹ ਕਹਿੰਦੀ ਤੇਰੀ ਜ਼ਿੰਦਗੀ ਖਰਾਬ ਕਰਨੀ ਆ।
ਮਾਹੌਲ ਗਰਮਾਉਂਦਾ ਦੇਖ jalandhar ਦੇ ਥਾਣਾ ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਮੌਕੇ ਤੇ ਪਹੁੰਚੀ, ਜਿਸ ਨੇ ਕਿ ਦੋਵਾਂ ਧਿਰਾਂ ਨੂੰ ਸ਼ਾਂਤ ਕਰਵਾਇਆ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਮੀਨਾਕਸ਼ੀ ਨਾਮ ਦੀ ਲੜਕੀ ਹੈ, ਉਹਨੇ ਕੰਪਲੇਂਟ ਦਿੱਤੀ ਹੈ ਗੁਰਵਿੰਦਰ ਸਿੰਘ ਲੜਕੇ ਤੇ। ਉਹ ਉਹਨਾਂ ਦਾ ਕਹਿਣਾ ਵਾ ਕਿ ਲੜਕਾ ਜਿਹੜਾ ਉਹਨਾਂ ਦਾ ਹਸਬੈਂਡ ਹੈ ਔਰ ਲੜਕੇ ਦੀ ਮੈਰਿਜ ਹੋ ਰਹੀ ਹੈ। ਇਹਨਾਂ ਕੋਲ ਅਦਰਵਾਈਜ਼ ਕੋਈ ਪ੍ਰੂਫ ਨਹੀਂ ਹੈ ਕਿ ਇਹਨਾਂ ਦਾ ਹਸਬੈਂਡ ਹੈ, because ਇਹਨਾਂ ਕੋਲ ਕੋਈ ਮੈਰਿਜ ਦੀਆਂ ਫੋਟੋਗ੍ਰਾਫਸ ਨਹੀਂ ਸੀਗੀਆਂ, ਮੈਰਿਜ ਸਰਟੀਫਿਕੇਟ ਨਹੀਂ ਸੀਗਾ, ਬਟ ਇਹਨਾਂ ਕੋਲ ਇੱਕ ਐਫੀਡੇਵਿਟ ਹੈ। ਉਹ ਐਫੀਡੇਵਿਟ ਦੇ ਬਿਹਾਫ 'ਤੇ ਅਸੀਂ ਇੱਥੇ ਆਏ ਹਾਂ, ਬਟ ਉਹ ਲੜਕਾ ਨਹੀਂ ਮੰਨਦਾ ਪਿਆ। ਉਹ ਕਹਿੰਦਾ ਪਿਆ ਕਿ ਮੇਰੇ ਜਾਅਲੀ ਸਾਈਨ ਹੋਏ ਹੋਏ ਆ। ਸੋ ਉਸ ਚੀਜ਼ ਨੂੰ ਵੈਰੀਫਾਈ ਕਰਵਾਇਆ ਜਾਏਗਾ। ਹੁਣ ਅਸੀਂ ਇਹਨਾਂ ਤੋਂ ਕੰਪਲੇਂਟ ਲੈ ਲਈ ਹੋਈ ਹੈ ਤੇ ਉਹ ਕੰਪਲੇਂਟ 'ਤੇ ਜੋ ਅਗਰ ਤਾਂ ਇਹਨਾਂ ਦੇ ਅਗੇਂਸਟ ਆਉਂਦੀ ਹੈ ਕਿ ਇਹਨਾਂ ਦੇ ਸਾਈਨ ਪਾਏ ਜਾਂਦੇ ਆ, ਫਿਰ ਲੜਕੇ 'ਤੇ ਐਫ ਆਈ ਆਰ ਦਰਜ ਹੋਏਗੀ।
ਹੁਣ ਮੈਰਿਜ।
ਮੈਰਿਜ ਜੀ ਐਜ਼ it is ਹੈ, ਆਲਰੇਡੀ I think ਹੋ ਚੁੱਕੀ ਹੋਈ ਹੈ ਇਹਨਾਂ ਦੀ ਮੈਰਿਜ। ਸੋ ਹੁਣ ਅਗਰ ਬਾਅਦ ਵਿੱਚ ਪਾਇਆ ਜਾਂਦਾ ਤਾਂ ਫਿਰ ਇਹਨਾਂ 'ਤੇ ਕਾਰਵਾਈ ਹੋਏਗੀ ਸੈਕਿੰਡ ਮੈਰਿਜ।